ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਵਲਟੋਹਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਪਹੁੰਚੇ ਹਾਂ ਦੋਸਤੋ ਵੀਰ ਬਲਵਿੰਦਰ ਸਿੰਘ ਸੰਧੂ ਦੇ ਕੋਲ। ਤੇ ਅੱਜ ਦੋਸਤੋ ਇਸ ਵੀਡੀਓ ਦੇ ਵਿੱਚ ਤੁਹਾਨੂੰ ਦੋ ਵਹਿੜਾਂ ਦਿਖਾਵਾਂਗੇ। ਇੱਕ ਵਹਿੜ ਜਿਹੜੀ ਆ ਬਿਲਕੁਲ ਤਾਜ਼ੀ ਸੂਈ ਆ, ਕੋਈ ਅੱਜ ਭਲਕ ਦਾ ਸਮਾਂ ਹੋਇਆ ਸੂਈ ਨੂੰ। ਇੱਕ ਜਿਹੜੀ ਦੋਸਤੋ ਗੱਭਣ ਆ, ਬਿਲਕੁਲ ਤਿਆਰੀ ਦੇ ਵਿੱਚ ਆ। ਦੋ ਵਹਿੜਾਂ ਨੇ, ਸੋ ਚਾਹਵਾਨ ਵੀਰ ਤੁਸੀਂ ਜ਼ਰੂਰ ਖਰੀਦ ਸਕਦੇ ਹੋ। ਪਰ ਪਹਿਲ ਜਿਹੜੀ ਹੈਗੀ ਆ ਦੋਸਤੋ ਆਪਣੀ ਘਰ ਵਿਜ਼ਿਟ ਕਰਕੇ ਜਿਹੜਾ ਪਸ਼ੂ ਸੂਇਆ ਉਹਨੂੰ ਚੋ ਕੇ ਚਵਾਈ ਕਰਕੇ, ਜਿਹੜਾ ਗੱਭਣ ਆ ਉਹਨੂੰ ਤਿੱਪ ਕੇ ਤਸੱਲੀ ਜ਼ਰੂਰ ਕਰ ਲਿਆ ਕਰੋ। ਠੀਕ ਹੈ ਜੀ। ਹਰ ਵਾਰ ਦੀ ਤਰ੍ਹਾਂ ਦੋਸਤੋ ਇਹੋ ਇੱਕ ਜਿਹੜੀ ਰਿਕੁਐਸਟ ਹੁੰਦੀ ਆ। ਅੱਜ 17 ਮਈ ਨੂੰ ਆਪਾਂ ਵੀਡੀਓ ਪਾ ਰਹੇ ਹਾਂ ਦੋਸਤੋ, ਤੇ ਸਮਾਂ ਤੁਸੀਂ ਜ਼ਰੂਰ ਨੋਟ ਕਰ ਲਓ, ਕੋਈ 11:45 ਦਾ ਸਮਾਂ ਹੈਗਾ। ਠੀਕ ਆ। ਤੇ ਵਲਟੋਹੇ ਖਾਸ ਵਿਜ਼ਿਟ ਕਰਨੀ ਆ। ਬਲਵਿੰਦਰ ਸਿੰਘ ਸੰਧੂ ਬਾਈ ਮੇਰੇ ਨਾਲ ਹੋਣਗੇ, ਬਿਲਕੁਲ ਓਨਰ ਨੇ, ਮਾਲਕ ਨੇ। ਤੇ ਨੰਬਰ ਜਿਹੜੇ ਆ ਦੋਸਤੋ ਬਿਲਕੁਲ ਸਕਰੀਨ ਦੇ ਥੱਲੇ ਚੱਲ ਰਹੇ ਆ, ਨੰਬਰਾਂ 'ਤੇ ਤੁਸੀਂ ਸੰਪਰਕ ਕਰਕੇ ਵਧੇਰੇ ਗੱਲਬਾਤ ਕਰ ਸਕਦੇ ਹੋ। ਆਓ ਕਰਦੇ ਹਾਂ ਗੱਲਬਾਤ ਬਾਈ ਬਲਵਿੰਦਰ ਸਿੰਘ ਸੰਧੂ ਦੇ ਨਾਲ, ਪੁੱਛਦੇ ਹਾਂ ਕੀ ਇਨਫੋਰਮੇਸ਼ਨ ਆ ਅੱਜ ਇਹਨਾਂ ਵੈੜਾਂ ਦੀ। ਹਾਂਜੀ, ਸਭ ਤੋਂ ਪਹਿਲਾਂ ਭਾਜੀ ਬਲਵਿੰਦਰ ਸਿੰਘ ਸੰਧੂ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਹੋਰ ਠੀਕ ਠਾਕ ਜੀ?
ਬਹੁਤ ਵਧੀਆ, ਠੀਕ ਠਾਕ ਵੀਰ, ਬਹੁਤ ਵਧੀਆ, ਚੰਗੇ ਠੀਕ ਠਾਕ ਜੀ।
ਰਾਜੀ ਬਾਈ ਸਿਹਤਾਂ? ਸ਼ੁਕਰ ਮਾਲਕ ਦਾ ਸ਼ੁਕਰ।
ਅੱਛਾ, ਅੱਜ ਭਾਜੀ ਸੰਧੂ ਸਾਹਿਬ ਆਪਣੇ ਕੋਲ ਦੋ ਵੈੜਾਂ ਨੇ।
ਹਾਂਜੀ, ਦੋ, ਇੱਕ ਸੂਈ ਆ, ਇੱਕ ਗੱਬਣ, ਡੱਬੀ ਗੱਬਣ ਆ, ਦੂਜੀ ਦਿਹਾੜੀ ਡੰਗ ਦੀ ਸੂਈ ਕਾਲੀ, ਹਾਂ, ਮਗਰ ਵੱਛੀ ਆ, ਵੈੜ ਬਹੁਤ ਚੰਗੀ ਆ।
ਹਾਂਜੀ, ਠੀਕ ਹੈ ਜੀ। ਦੇ ਡੰਗ ਦੀ ਸੂਈ ਹੈ। ਠੀਕ ਹੈ ਜੀ। ਇੱਕ ਜਿਹੜੀ ਭਰਾਵੋ ਵੈੜ ਤੁਹਾਨੂੰ ਦੂਜੇ ਨੰਬਰ ਤੇ ਦਿਖਾਵਾਂਗੇ, ਕਾਲੇ ਰੰਗ ਦੇ ਵਿੱਚ ਆ, ਤਾਜੀ ਸੂਈ ਆ, ਥੱਲੇ ਬੱਚਾ ਵੱਛੀ ਆ, ਫੀਮੇਲ ਕਾਫ ਆ, ਵੱਛੀ ਬਹੁਤ ਜਾਤ ਪਾਤ ਵਾਲੀ ਆ, ਚੰਗੀ ਵਧੀਆ ਬਰੀਡ ਦੇ ਵਿੱਚ ਆ। ਉਹ ਗੱਲ ਕਰਾਂਗੇ ਆਪਾਂ ਸੈਕਿੰਡ ਨੰਬਰ ਤੇ, ਉਹ ਤੁਸੀਂ ਜ਼ਰੂਰ ਦੇਖ ਲਿਓ, ਤਾਜੀ ਸੂਈ ਆ ਵੈੜ। ਪਹਿਲੇ ਨੰਬਰ ਤੇ ਜਿਹੜੀ ਦੋਸਤੋ ਇਹ ਆਪਾਂ ਤੁਹਾਨੂੰ ਵੈੜ ਦਿਖਾਉਣੀ ਆ, ਇਹ ਗੱਭਣ ਆ, ਬਿਲਕੁਲ ਤਿਆਰੀ ਦਾ ਨੇੜ ਹੈਗਾ, ਸਮਾਂ ਪੁੱਛ ਲੈਂਦੇ ਆ। ਅੱਛਾ ਭਾਜੀ, ਕਿੰਨਾ ਕੁ ਸਮਾਂ ਲੈਂਦੀ ਪਹਿਲੀ ਵੈੜ ਡੱਬੀ ਇਹ?
2-4 ਦਿਨ ਲਊਗੀ, ਪਾਸੇ ਜਾ ਕੇ ਸੂ ਵੀ ਸਕਦੀ ਹੈ, ਦੂਜਾ ਨਹੀਂ ਤੀਜਾ ਵੀ ਹੋ ਸਕਦਾ।
2-4 ਦਿਨ। ਸੂਆ ਹੋ ਸਕਦਾ ਤੀਜਾ ਜੀ?
ਹਾਂ, ਤੀਜਾ ਹੋ ਸਕਦਾ।
ਤੀਜਾ ਵੀ ਹੋ ਸਕਦਾ। ਠੀਕ ਆ। ਤੇ
ਜਾਤ ਪਾਤ ਚੰਗੀ ਹੈ, ਥੋੜ੍ਹੀ ਜਿਹੀ ਇੰਨੀ ਆ ਵੀ ਸਾਂਭੀ ਨਹੀਂ ਕਿਸੇ ਨੇ, ਥੋੜ੍ਹੀ ਫਿੱਕੀ।
ਨਾ ਥੋੜ੍ਹਾ ਜਿਹੀ ਲਿੱਸੇਪਣ ਦੇ ਵਿੱਚ ਜ਼ਰੂਰ ਹੈਗੀ ਆ, ਪਰ ਥਣ ਲੇਵੇ ਵੱਲੋਂ ਪੂਰੀ ਬਾਡੀ ਬਣਤਰ ਜੇਕਰ ਦੋਸਤੋ ਦੇਖੀਏ ਤਾਂ ਖੁੱਲ੍ਹੇ ਭਾਰੇ ਪਿੰਡੇ ਦੇ ਵਿੱਚ ਆ।
ਥਣ ਲੇਵਾ ਬਹੁਤ ਚੰਗਾ।
ਠੀਕ ਆ। ਤੇ ਵੇਲ ਵੂਲ ਵੀ ਸੋਹਣੀ ਆ। ਬਾਕੀ ਵੀਰ ਕਹਿੰਦਾ ਵੀ ਥੋੜ੍ਹਾ ਜਿਹਾ ਫਿੱਕੀ ਆ, ਹੈ ਨਾ, ਵੀ ਥੋੜ੍ਹਾ ਲਿੱਸੇਪਣ ਦੇ ਵਿੱਚ ਆ, ਬਾਕੀ ਜ਼ਿਆਦਾ ਵੀ ਨਹੀਂ ਆਪਾਂ ਕਹਿ ਸਕਦੇ। ਤੇ ਜਿਹੜਾ ਵੀਰ ਅੱਗੇ ਥੋੜ੍ਹਾ ਬਹੁਤਾ ਹੋਰ ਹੱਥ ਪੱਲਾ ਮਾਰ ਲੂਗਾ, ਸਾਂਭ ਸੰਭਾਲ ਕਰੂਗਾ, ਤੇ ਪਿੰਡਾ ਸਰੀਰ ਜਿਹੜਾ ਦੋਸਤੋ ਨੋਰਮਲ ਭਰ ਜਾਂਦਾ ਪਸ਼ੂ ਦਾ, ਸੇਵਾ ਨਾਲ ਹੀ ਸਭ ਕੁਛ ਆ। ਤੇ ਆਹ ਜਿਹੜਾ ਥਣ ਲੇਵਾ ਵੇਖੋ ਤੁਸੀਂ, ਆਹ ਕਰੋ ਚੈੱਕ ਜੀ। ਠੀਕ ਆ ਜੀ। ਆਹ ਥਣਾਂ ਦੀ ਸਪੇਸ ਆ, ਬਿਲਕੁਲ ਤੁਸੀਂ ਆਹ ਧਿਆਨ ਨਾਲ ਦੇਖ ਲਓ ਜੀ। ਚੌਂ ਥਣਾਂ ਦਾ ਪੂਰਾ ਸਪੇਸ ਗੈਪ ਅੰਤਰ ਜਿਹੜਾ ਇੱਦਾਂ ਦਾ ਹੈਗਾ। ਠੀਕ ਆ। ਹਜੇ 4 ਕੁ ਦਿਨ ਸੂਣ ਦੇ ਵਿੱਚ ਪਏ ਆ ਦੋਸਤੋ, ਇਹ ਧਿਆਨ ਦੇ ਵਿੱਚ ਰੱਖ ਲਿਓ। ਠੀਕ ਆ। ਤੇ ਅੱਛਾ ਭਾਜੀ ਬਲਵਿੰਦਰ ਸਿੰਘ ਸੰਧੂ ਜੀ, ਖੁੱਲ੍ਹ ਗਏ, ਦਿਖਾਈਏ ਜੀ। ਬਾਕੀ ਆ ਜਿਹੜਾ ਖੋਲ੍ਹ ਕੇ ਤੋੜ ਕੇ ਦਿਖਾਉਣੇ ਆ ਭਰਾਵੋ, ਉਹ ਡੱਬੀ ਵੈੜ ਆ। ਠੀਕ ਆ। ਤੇ ਆਹ ਬੈਕ ਸਾਈਡ ਤੋਂ ਤੁਸੀਂ ਥਣ ਲੇਵਾ ਚੈੱਕ ਕਰਿਓ।
ਠੀਕ ਆ। ਹਾਈਟ ਕੱਦ ਦੀ ਪੂਰੀ ਵੱਡੀ ਆ ਦੋਸਤੋ, ਵੱਡੀਆਂ ਵਹਿੜਾਂ ਦੇ ਵਿੱਚ ਆਪਾਂ ਗਿਣਤੀ ਕਰ ਸਕਦੇ ਹਾਂ ਇਸ ਵਹਿੜ ਦੀ। ਤੇ ਜਿਹੜਾ ਥਣ ਲੇਵਾ ਉਹ ਵੀ ਬਿਲਕੁਲ ਪੱਧਰ ਤੇ ਖੁੱਲਾ ਹਵਾਨਾ ਹੈਗਾ, ਠੀਕ ਆ।
ਹਾਂਜੀ।
ਆਹ ਕਰੋ ਚੈੱਕ ਜੀ।
ਰਣਜੀਤ ਸਿੰਘ
ਆਹ ਲਓ ਜੀ।
ਕਾਹਤੋਂ ਡਰੀ ਜਾਂਦਾ, ਕੀ ਗੱਲ?
ਸੋ ਆਹ ਜਿਹੜਾ ਬੈਕ ਸਾਈਡ ਤੋਂ ਦੋਸਤੋ ਹਵਾਨਾ, ਠੀਕ ਆ, ਤੇ 4 ਕੁ ਦਿਨ ਦਾ ਸਮਾਂ ਹਜੇ ਬਾਕੀ ਹੈ ਸੂਣ ਦੇ ਵਿੱਚ। ਆਹ ਦੇਖੋ, ਠੀਕ ਆ, ਤੋਰ ਲਈਏ ਜੀ।
ਬਾਹਰ ਵੈੜ ਨਹੀਂ ਸਾਂਭੀ।
ਆਹ ਕਰੋ ਚੈੱਕ ਜੀ, ਠੀਕ ਆ। ਸਰੀਰਕ ਢਾਂਚਾ ਜਿਹੜਾ ਭਰਾਵੋ ਤੁਸੀਂ ਵੇਖੋਗੇ ਤੇ ਖੁੱਲਾ ਸਰੀਰਕ ਢਾਂਚਾ ਤੇ
ਨਾਲੇ ਦੁੱਧ ਡੰਗਰ ਆ ਜਾਂਦਾ।
ਬਾਕੀ ਮਿਲਕਿੰਗ ਜਿਹੜੀ ਆ ਦੋਸਤੋ ਉਹ ਬਿਲਕੁਲ ਸੇਵਾ ਸੰਭਾਲ ਦੀ ਤੇ ਪਾਏ ਦਾ ਦੁੱਧ ਆ, ਤੇ ਉਹਦੀ ਆਪਾਂ ਸਾਰੇ ਵੀਰਾਂ ਨੂੰ ਜਾਣਕਾਰੀ ਹੈਗੀ ਆ ਵੀ ਜੇਕਰ ਇਹੋ ਜਿਹਾ ਪਸ਼ੂ ਜੇ ਦੇਖ ਰਹੇ ਹਾਂ ਆਪਾਂ ਤਾਂ ਦੁੱਧ ਮਿਲਕਿੰਗ ਜਿਹੜੀ ਆ ਵਧੀਆ ਕਰੂਗੀ ਇਹ ਵੈੜ। ਅੱਛਾ ਭਾਜੀ, ਲੈਣ ਦੇਣ ਫਿਰ ਹਾਂ ਨਾ ਕੀ ਹੈਗੀ ਇਹਦੀ?
ਹੁਣ ਤਾਂ ਵੱਛੀ ਦੇ ਇਹੋ ਜਿਹੀ 55 ਦੀ ਭਾਵੇਂ ਵੇਚ ਦਈਏ।
ਹਾਂਜੀ।
ਆਪਾਂ 48 ਦੀ ਦੇ ਦਾਂਗੇ।
48 ਦੀ?
ਹਾਂਜੀ।
ਠੀਕ ਹੈ ਜੀ।
ਹਾਂਜੀ।
48,000 ਦੀ ਜਿਹੜੀ ਦੋਸਤੋ ਇਹ ਵੀਰਾਂ ਦਾ ਵੀ ਵਹਿੜ ਦੇਣ ਲੈਣਾ, ਠੀਕ ਆ। ਡਿਮਾਂਡ ਭਾਵੇਂ ਇਹਦੇ 55 ਕਰ ਲਓ, 52 ਜੋ ਵੀ ਆ, ਤੇ ਹਾਂ ਨਾ ਜਿਹੜੀ ਉਹ 48,000 ਆ, ਠੀਕ ਆ। ਆਹ ਵਹਿੜ ਆ, ਜ਼ਰੂਰ ਤੁਸੀਂ ਜਿਹੜਾ ਆਪਣਾ ਫੈਸਲਾ ਲੈ ਸਕਦੇ ਹੋ ਆਪਣੀ ਸੋਚ ਸਮਝ ਦੇ ਹਿਸਾਬ ਨਾਲ। ਇੱਕ ਸੈਕਿੰਡ ਨੰਬਰ ਤੇ ਆਪਣੇ ਕੋਲ ਇਹ ਵਹਿੜ ਆ ਗਈ ਹੈ ਜੀ।
ਹਾਂਜੀ।
ਠੀਕ ਹੈ, ਆਜੋ ਭਾਜੀ ਅੱਗੇ। ਇਹ ਆ ਗਈ ਆਪਣੇ ਕੋਲ ਵਹਿੜ। ਇਹ ਸੂਆ ਕਿੰਨਵਾਂ ਸੂਈ ਹੈ ਜੀ?
ਇਹ ਦੂਜੇ ਸੂਏ ਜੀ।
ਦੂਜੇ ਸੂਏ ਆ।
ਹਾਂਜੀ।
ਸੂਈ ਕਿੱਦਣ ਹੈ?
ਪਰਸੋਂ ਦੀ ਸੂਈ ਹੈ।
ਪਰਸੋਂ।
ਹਾਂਜੀ।
ਬੱਚਾ ਥੱਲੇ?
ਵੱਛੀ।
ਵੱਛੀ ਹੈ ਜੀ।
ਖਾਓ ਵੱਛੀ ਕਿੱਲਾ ਨਾਲ ਬਹੁਤ।
ਠੀਕ ਹੈ। ਵੱਛੀ ਜਿਹੜੀ ਦੋਸਤੋ ਇਸ ਵੈੜ ਦੇ ਥੱਲੇ ਬੱਚਾ ਜਿਹੜਾ ਵੱਛੀ ਆ ਤੇ ਸੂਆ ਦੂਜਾ ਇਹ ਸੂਈ ਆ, ਠੀਕ ਹੈ ਜੀ। ਆ ਵੱਛੀ ਤੁਸੀਂ ਵੇਖੋ, ਜਿੱਡੀ ਵੈੜ ਆ ਓਡੀ ਜਿਹੜੀ ਦੋਸਤੋ ਵੱਛੀ ਆ ਇਹਦੇ ਥੱਲੇ। ਆ ਕਰੋ ਚੈੱਕ।
ਆਹ ਉਹਨੂੰ ਮੈਲਾ ਜਿਹਾ ਮਾਰਦੀ।
ਠੀਕ ਆ, ਆ ਕਰੋ ਚੈੱਕ ਜੀ। ਠੀਕ ਆ ਜੀ।
ਵੱਛੀ ਬਹੁਤ ਚੰਗੀ ਮਾਰ।
ਆ ਨਹੀਂ ਚੰਗੀ ਆ ਵੱਛੀ। ਤੇ ਕਿੰਨੇ ਕੁ ਡੰਗ ਮਤਲਬ ਕਿ ਚੁਆਈ ਦੋ ਕੁ ਡੰਗ ਹੋ ਗਈ ਹੋਣੀ ਫਿਰ?
ਆਪਾਂ ਰਾਤ ਦੇ ਰਾਤ ਸ਼ਾਮੀ ਲਿਆਂਦੀਆਂ ਵਾ।
ਹਾਂਜੀ।
ਸ਼ਾਮੀ ਸਵੇਰੇ ਚੋਈ ਤੇ ਸਵੇਰੇ ਚੋਈ ਆਪਾਂ।
ਦੋ ਡੰਗ ਚੋਲੀ ਆ।
ਦੋ ਡੰਗ।
ਤੇ 11 ਕੁ ਕਿਲੋ ਬੋਲਾ ਜੀ?
11 ਕਿਲੋ ਧਾਰਾਂ ਮਤਲਬ ਇੰਨਾ ਵਾ। ਹਾਂਜੀ, ਬੋਲਾ।
ਬੋਲੇ ਮੰਨ ਸਕਦੇ ਹਾਂ।
ਬੋਲਾ ਬੋਲਾ ਬੋਲਾ।
ਠੀਕ ਹੈ ਜੀ। 11 ਕਿਲੋ ਜਿਹੜਾ ਦੋਸਤੋ ਬੋਲਾ ਹੈਗਾ, ਠੀਕ ਹੈ।
ਆਹ ਬੋਲਾ ਉਹ ਦੱਬ ਜੀ ਵਗਿਆ ਵੀ ਹੁੰਦਾ।
ਬਿਲਕੁਲ ਬਿਲਕੁਲ। ਤੇ ਚੁਆਈ ਕਿੱਦਾਂ ਨਿਕਲੀ ਭਾਜੀ?
ਚਵਾਈ ਬੜੀ ਪੋਲੀ ਬਹੁਤ। ਬੱਚਾ ਲਵਾ ਦਿੰਦੇ ਆਪਾਂ, ਧਾਰਾਂ ਮਰਵਾ ਦਿੰਦੇ।
ਆ ਜ਼ਰੂਰ ਜੀ, ਦਿਖਾ ਦਈਏ ਭੈਣ ਭਰਾਵਾਂ ਨੂੰ।
ਲਵਾ ਦਿੰਦੇ।
ਤੇ ਬਾਕੀ ਭਰਾਵੋ ਚੁਆਈ ਜਿਹੜੀ ਹੈਗੀ ਆ ਚੌਂ ਥਣਾਂ ਦੀ ਆਪਾਂ ਤੁਹਾਨੂੰ ਤਸੱਲੀ ਦੇ ਨਾਲ ਧਾਰਾਂ ਮਰਵਾ ਕੇ ਕੋਈ 5 5 7 7 ਜ਼ਰੂਰ ਦਿਖਾ ਦਿੰਦੇ ਆ, ਕਿਉਂਕਿ ਜਿਹੜਾ ਪਸ਼ੂ ਸੂਇਆ ਹੁੰਦਾ ਉਹਦੀ ਤਸੱਲੀ ਜ਼ਰੂਰ ਕਰਾ ਦਈਦੀ ਆ, ਤੇ ਜਿਹੜਾ ਪਸ਼ੂ ਗੱਭਣ ਆ ਉਹਦੀ ਤੁਸੀਂ ਤਸੱਲੀ ਆਪਦੀ ਟਿੱਪ ਕੇ ਜ਼ਰੂਰ ਕਰ ਲਿਆ ਕਰੋ, ਠੀਕ ਆ। ਤੇ ਤੋਰ ਦਈਏ ਇਹਨੂੰ ਇੱਕ ਵਾਰੀ ਖੋਲ ਕੇ ਤੋਰ ਦਈਏ ਜੀ, ਬਾਅਦ 'ਚ ਧਾਰਾਂ ਮਰਵਾ ਦਿੰਦੇ ਆ।
ਠੀਕ ਹੈ। ਤੇ ਬੱਚਾ ਪਿੱਛੇ ਬਹੁਤ ਸੋਹਣਾ ਹਨਾ ਜੀ, ਬੱਚੀ ਪੂਰੀ ਵਧੀਆ, ਪੂਰੇ ਚੰਗੇ ਸੀਮਨ ਦੀ ਵਧੀਆ ਬੱਚੀ ਹੈ।
ਬੱਚੀ ਬੜੀ ਪੂਰਾ ਚੰਗਾ।
ਠੀਕ ਆ। ਤੇ ਬਾਕੀ ਤਾਜ਼ੀ ਸੂਈ ਆ ਦੋਸਤੋ, ਸੂ ਦੇ ਵਿੱਚ ਜਿਹੜੀ ਵਹਿੜ ਆ ਹਜੇ। ਤੇ ਆਹ ਤੁਸੀਂ ਕੱਦ ਕਾਠ ਵੇਖ ਸਕਦੇ ਹੋ ਵਹਿੜ ਦਾ, ਕੱਦ ਕਾਠ ਹੀ ਸੋਹਣਾ, ਠੀਕ ਹੈ ਜੀ। ਬਲੈਕ ਰੰਗ ਦੇ ਵਿੱਚ ਆ, ਕਾਲੇ ਰੰਗ ਦੇ ਵਿੱਚ ਆ, ਕੁਝ ਕੁ ਸਪੌਟ ਥੱਲੇ ਡਾਟ ਜਿਹੜੇ ਹੈਗੇ ਦੋਸਤੋ ਹਵਾਨੇ ਤੇ ਕੁਝ ਕੁ ਨਿਸ਼ਾਨ ਹੈਗੇ ਆ ਵਾਈਟ, ਬਾਕੀ ਓਵਰਆਲ ਜਿਹੜੀ ਆ ਬਲੈਕ ਹੀ ਆ, ਠੀਕ ਆ। ਤੇ ਕੱਦ ਕਾਠ ਹੀ ਸੋਹਣਾ ਤੇ ਤਾਜ਼ੀ ਸੂਣ ਦੇ ਕਰਕੇ ਥੋੜ੍ਹਾ ਜਿਹਾ ਪਸ਼ੂ ਤੁਹਾਨੂੰ ਪਤਾ ਹੀ ਆ ਵੀ ਇੱਕ ਦੋ ਦਿਨਾਂ ਤੱਕ ਜਿਹੜਾ ਦੋਸਤੋ ਪਸ਼ੂ ਮੇਨਟੇਨ ਜਿਹੜਾ ਹੋ ਜਾਂਦਾ ਹੈ, ਠੀਕ ਆ। ਆਹ ਕਰੋ ਜੀ। ਹਾਂਜੀ, ਤੋਰ ਦਈਏ ਜੀ। ਠੀਕ ਹੈ। ਅੱਛਾ ਭਾਜੀ, ਡਿਮਾਂਡ ਇਹਦੀ ਫਿਰ?
ਸੰਧੂ ਸਾਹਿਬ ਅੱਛੀ ਤਾਂ ਇਹੋ ਜਿਹੀ 50 ਦੀ ਵੇਚ ਲਈਦੀ ਆ, ਆਪਾਂ 46 ਦੀ ਦੇ ਦਾਂਗੇ।
ਹਾਂਜੀ, 46 ਦੀ।
ਹਾਂਜੀ, 46 ਚੋਂ ਮਾਨਤਾਨ ਕਰ ਦਾਂਗੇ,
ਮਾਨਤਾਨ ਤਾਂ ਦੋਵਾਂ ਦੇ ਵਿੱਚੋਂ ਕਰਨਾ ਪਊਗਾ ਜੀ।
ਦੋਵਾਂ ਚੋਂ ਕਰ ਦਾਂਗੇ, ਜੇ ਆਖੋਗੇ ਦੋਵਾਂ ਚੋਂ ਕਰ ਦਾਂਗੇ।
ਆ ਕਰ ਦਿਓ ਜੀ, ਭੈਣ ਭਰਾ ਦਾ ਕੋਈ ਖੁੱਲ੍ਹਾ ਜਿੰਨਾ ਕੁ ਹੋ ਸਕਦਾ ਆ।
ਮੈਂ ਜਿੰਨਾ ਆਖੋ ਕਰ ਦਾਂਗੇ, ਮਾਨਤਾਨ ਨੇ ਵਿਕਣੀਆਂ ਇਹ।
ਬਿਲਕੁਲ ਬਿਲਕੁਲ, ਤੇ ਬਿਲਕੁਲ ਜੀ। ਛੱਡ ਕੇ ਬੱਚੇ ਨੂੰ ਮਾੜਾ ਆ ਦਿਖਾਈਏ ਭਰਾਵਾਂ ਨੂੰ।
ਛੱਡੋ
ਤੇ
ਇੱਧਰ ਆ।
ਬਾਕੀ ਭਰਾਵੋ ਆਪਦੀ ਜਿਹੜੀ ਆ ਪਹਿਲ ਆ, ਘਰ ਪਹੁੰਚ ਕੇ ਤਸੱਲੀ ਨੂੰ ਜ਼ਰੂਰ ਦੇ ਲਿਆ ਕਰੋ, ਘਰ ਵਿਜ਼ਿਟ ਕਰਕੇ ਚਵਾਈ ਕਰ ਲਿਆ ਕਰੋ, ਠੀਕ ਆ। ਤੇ ਆਨਲਾਈਨ ਕੰਮ ਮਾੜਾ ਨਹੀਂ ਹੈਗਾ ਗਾ ਉਹ, ਜੇਕਰ ਕਿਸੇ ਵੀਰ ਨੂੰ ਆਪੋ ਆਪਣੀ ਜ਼ਿੰਮੇਵਾਰੀ ਆ, ਜੇਕਰ ਕਿਸੇ ਵੀਰ ਨੂੰ ਲੱਗਦਾ ਵੀ ਤਸੱਲੀ ਬਖਸ਼ ਚੀਜ਼ ਆ, ਮਾਲਕ 'ਤੇ ਓਨਰ 'ਤੇ ਵਿਸ਼ਵਾਸ ਇੱਕ ਦੂਜੇ ਦਾ ਬਣਦਾ, ਤੇ ਜ਼ਰੂਰ ਤੁਸੀਂ ਆਨਲਾਈਨ ਸੌਦਾ ਕਰ ਸਕਦੇ ਹੋ। ਵੀਡੀਓ ਕਾਲ 'ਤੇ ਚਵਾ ਕੇ ਵੇਖ ਸਕਦੇ ਹੋ ਦੋ ਡੰਗ ਦਾ, ਠੀਕ ਆ। ਬਾਕੀ ਇੱਕ ਟਾਈਮ ਜਿਹੜੀ ਹੁੰਦੀ ਆ ਦੋਸਤੋ ਥਣਾਂ ਦੀ ਚੈੱਕ ਪਾਸ ਆਪਾਂ ਕਰਵਾ ਦਈਦੀ ਆ। ਮੋਸਟਲੀ ਜ਼ਿਆਦਾਤਰ ਆਪਾਂ ਕੀ ਕਰਦੇ ਹਾਂ ਵੀ ਜਿਹੜੀ ਆ ਚੈੱਕ ਪਾਸ ਜ਼ਰੂਰ ਕਰਵਾ ਦਈਦੀ ਆ, ਤੇ ਤਾਂ ਜੋ ਕਿਸੇ ਵੀਰ ਨੇ ਆਨਲਾਈਨ ਸੌਦਾ ਕਰਨਾ ਹੋਵੇ। ਹਜੇ ਬੌਲੇ ਦੇ ਵਿੱਚ ਆ ਦੋਸਤੋ, ਕਈ ਵਾਰ 10 ਲੀਟਰ ਜਾਂ 11 ਲੀਟਰ ਧਾਰਾਂ ਦੱਸੀਆਂ ਹੁੰਦੀਆਂ ਨੇ। ਬਾਕੀ ਪਸ਼ੂ ਹਜੇ ਦੁੱਧ 'ਤੇ ਤੁਹਾਨੂੰ ਪਤਾ ਸਾਰੇ ਨੂੰ 10-15 ਦਿਨਾਂ ਤੋਂ ਬਾਅਦ ਜਿਹੜੀ ਆ ਚਵਾਈ ਆ ਹੌਲੀ ਹੌਲੀ ਸਟਾਰਟ ਹੋਣੀ ਆ, ਕਿਤੇ ਪੀਕ ਲੈਵਲ ਮਹੀਨੇ ਤੱਕ ਖੰਡ 25 ਕੁ ਦਿਨ ਤੱਕ ਜਾ ਕੇ ਬਣਨਾ। ਥਣ ਥੁਣ ਤਾਂ ਪੂਰਾ ਮੁੱਠੀ ਵਾਲਾ ਜੀ।
ਬੜਾ ਥਾਂ ਥਾਂ ਚਵਾਈ ਬੜੀ ਕੁੜੀ ਦੀ।
ਹਾਂ, ਆਹ ਵੇਖੋ, ਠੀਕ ਆ।
ਬਸ ਇਹਨਾਂ ਨੂੰ ਦੁੱਧ ਤੇ ਪੜ ਦੇ।
ਵੀ ਚਵਾਈ ਬੋਲੀ ਹੈ ਨਾ।
ਆਹ ਵੇਖੋ ਜੀ। ਚਲੋ ਜੀ, ਬਸ ਬਸ ਜੀ, ਬਹੁਤ ਆ ਜੀ, ਬਹੁਤ ਆ।
ਬਸ ਕਰ, ਬਸ ਕਰ, ਬਸ ਕਰ।
ਆਹ ਚਵਾਈ ਹੈ ਦੋਸਤੋ, ਠੀਕ ਆ। ਆਹ ਨੂੰ ਆਂਦੇ ਆ ਵੀ ਮੋਗੇ ਵਾਲੀ ਚਵਾਈ ਆ ਤੇ ਕਾਫੀ ਪੋਲੀ ਚਵਾਈ ਆ, ਠੀਕ ਆ। ਰੇਟ ਭਾਅ ਪੜਤਾ ਵੀਰ ਬਲਵਿੰਦਰ ਸਿੰਘ ਸੰਧੂ ਨੇ ਦੱਸਤਾ।
ਹਾਂਜੀ।
ਨੰਬਰ ਆਪਾਂ ਲੈ ਲੈਂਦੇ ਆ। ਭਾਜੀ, ਨੰਬਰ ਜ਼ਰੂਰ ਦੱਸ ਦਿਓ।
ਨੰਬਰ 9814605381।
ਠੀਕ ਹੈ ਜੀ।
ਹਾਂ, 9814605381।
ਠੀਕ ਹੈ।
ਹਾਂਜੀ।
ਸੋ ਦੋਸਤੋ, ਇਹਨਾਂ ਦਿੱਤੇ ਹੋਏ ਨੰਬਰਾਂ ਤੇ ਤੁਸੀਂ ਸੰਪਰਕ ਕਰਨਾ ਵੀਰ ਦੇ ਨਾਲ ਤੇ ਗੱਲਬਾਤ ਕਰ ਲਿਓ, ਆ ਕੇ ਵਹਿੜਾ ਅੱਖੀ ਦੇਖ ਲਿਓ, ਚੋ ਕੇ ਵੇਖ ਲਿਓ, ਤਸੱਲੀ ਕਰ ਲਿਓ ਵੀ ਜਿਹੜੇ ਜਿਹੜੇ ਪਹਿਲੂ ਤੋਂ ਵੀ ਤਸੱਲੀ ਹੋ ਸਕਦੀ ਹੈ, ਤੁਸੀਂ ਕਰਨ ਤੋਂ ਬਾਅਦ ਸੌਦਾ ਕਰ ਸਕਦੇ ਹੋ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।